ਕੁਨੂ ਵਰਤ ਕੇ ਯੁੱਧ ਨੂੰ ਮਾਰੋ ਯੁੱਧ ਦੇ ਕਾਤਲ ਮਰਦਾਬਾ ਜਿੰਦਾਬਾਦ ਜਿੰਦਾਬਾਦ ਕੈਸ਼ਰ ਕੇਰੀ ਕੋ ਖੋਜੰਨੇ ਮੰਗਦਾ ਹੈ ਅਜ ਯੁੱਧ ਜਵਾਬ ਜਿੰਦਾਬਾਦ ਮਰਦਾਬਾ ਸਾਡੇ ਮੁੰਡੇ ਲਾਸ਼ਾਂ ਬਣ ਗਏ ਤੁਹਾਡੇ ਮੁੰਡੇ ਬੜੇ ਨਵਾਬ ਜਦ ਯੁੱਧ ਖੜਦਾ ਤੇ ਵੱਡੇ ਵੱਡੇ ਹੁਕਮਰਾਨਾਂ ਦੇ ਤਖਤੇ ਪਲਟ ਦਿੰਦਾ ਸ੍ਰੀ ਗਾਜੀ ਮੇਰਾ ਨਾਮ ਕਬਲਜੀਤ ਸਿੰਘ ਹੈ ਜੀ ਸਕਰੀਨ 'ਤੇ ਮੇਰਾ ਕਬੀ ਸਿੰਘ ਹੈ ਪਹਿਲਾਂ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਅਸੀਂ ਬਹੁਤ ਮੌਕੇ ਤੇ ਟਾਈਮ ਤੇ ਕਿਹਾ ਵੀ ਮੈਂ ਅਸੀਂ ਜਿਹੜਾ ਇਹ ਤੋਂ ਨਿਕਲ ਰਹੇ ਆ ਤੇ ਤੁਸੀਂ ਬਹੁਤ ਮੌਕੇ ਤੇ ਪਹੁੰਚ ਕੇ ਸਾਨੂੰ ਕਵਰ ਕਰ ਰਹੇ ਹੋ ਬਹੁਤ ਬਹੁਤ ਸ਼ੁਕਰੀਆ ਜੰਡਿਆਲੇ ਆਉਣ ਦਾ ਮਕਸਦ ਇਹ ਆ ਵੀ ਮੈਂ ਜੰਡਿਆਲਾ ਗੁਰੂ ਤੋਂ ਹੀ ਆ ਮੈਂ 2016 ਚ ਇੱਥੋਂ ਮੂਵ ਕੀਤਾ ਸੀ ਹੁਣ ਵੀ ਮੇਰੇ ਪੇਰੈਂਟਸ ਇੱਥੇ ਹੀ ਆ ਮੈਂ ਇੱਥੇ ਆਉਣਾ ਜਾਂਦਾ ਰਹਿਣਾ 2016 ਚ ਇੱਥੋਂ ਮੂਵ ਕੀਤਾ ਸੀ ਮੈਂ ਐਮਏ تھیਟਰ ਦੀ ਡਿਗਰੀ ਕੀਤੀ ਚੰਡੀਗੜ੍ਹ ਤੋਂ تھیਟਰ ਦਾ ਆਪਣਾ ਸਫਰ ਸ਼ੁਰੂ ਕੀਤਾ ਉਸ ਤੋਂ ਬਾਅਦ 18 ਚ ਮੈਂ ਪਹਿਲੀ ਫਿਲਮ ਕੀਤੀ ਆਪਣੀ ਫਿਲਮੇ ਸਫਰ ਸ਼ੁਰੂ ਹੋਇਆ ਤੇ ਅੱਜ ਸਾਡੀ ਫਿਲਮ ਰ ਸਾਰੇ ਦੁਨੀਆ ਭਰ ਦਿਸਨੇਮੇ ਆ ਤੇ ਉਹਦੇ ਸਿਲਸਿਲੇ ਚ ਅਸੀਂ ਅੰਮ੍ਰਿਤਸਰ ਆਏ ਸੀ ਥੀਏਟਰ ਵਿਜ਼ਿਟ ਕਰਨ ਤੇ ਨਿਕਲਦੇ ਜਾਂਦੇ ਮੈਂ ਕਿਹਾ ਆਪਣੇ ਘਰ ਜਰੂਰ ਇੱਕ ਪ੍ਰੈਸ ਕਾਨਫਰੰਸ ਕਰਨੀ ਹੈ ਤੇ ਮੈਂ ਅਨਿਲ ਸੋਰੀ ਨੂੰ ਪਹਿਲਾਂ ਫੋਨ ਕੀਤਾ ਤੇ ਉਹਨਾਂ ਨੇ ਗਾਂ ਸੁਨੇਹਾ ਪੰਚਾਇਤ ਵੀ ਸਾਰੇ ਆਏ ਬਹੁਤ ਬਹੁਤ ਧੰਨਵਾਦ ਤੇ ਫਿਲਮ ਸਾਡੀ ਰਿਲੀਜ਼ ਹੋ ਗਈ ਹੈ ਜੀ ਮੇਰਾ ਮਕਸਦ ਇਹੋ ਹੀ ਹੈ ਆਪਣੇ ਸ਼ਹਿਰ ਦੇ ਲੋਕਾਂ ਦਾ ਕੇ ਮੈਸੇਜ ਪਹੁੰਚਾਉਣਾ ਕਿ ਜਰੂਰ ਜਾ ਕੇ ਫਿਲਮ ਵੇਖਿਓ ਬਹੁਤ ਪਿਆਰੀ ਫਿਲਮ ਬਣੀ ਹੈ ਯੂਥ ਦੇ ਰਿਲੇਟਿਡ ਫਿਲਮ ਹੈ ਯੂਥ ਨੂੰ ਅਸੀਂ ਵੈਸੇ ਤਾਂ ਕੋਈ ਦਾਵਾ ਨਹੀਂ ਕਰਦੇ ਕਿ ਅਸੀਂ ਉਹਦੇ ਵਿੱਚ ਕੋਈ ਫਿਲਮ ਨਾ ਚ ਯੂਥ ਨੂੰ ਮੈਸੇਜ ਦੇ ਰਹੇ ਹਾਂ ਪਰ ਜਦੋਂ ਵੀ ਤੁਸੀਂ ਇਹਨਾਂ ਦੇਖੋਗੇ ਹਰ ਕੋਈ ਬੰਦਾ ਉਹਨੂੰ ਆਪਣੇ ਆਪ ਨਾਲ ਰਿਲੇਟ ਕਰਕੇ ਆਪਣਾ ਮੈਸੇਜ ਉਹਦੇ ਵਿੱਚ ਲੱਭ ਲਵੇ। ਕੀ ਫਾਕਸ ਹੈ ਚ ਦੂਸਰਾ ਫਾਕਸ ਕੀ ਇਸਨੇ ਦਿਖਾਇਆ ਸਰ ਇਹਦੇ ਚ ਦੋ ਦੋ ਪੀੜੀਆਂ ਦੀ ਕਹਾਣੀ ਹੈ 1990 ਦੀ ਤੇ 2011 ਦੀ 1990 ਦੇ 2011 ਦੀ ਪੋਲਿਟਿਕਸ ਦੀ ਕਹਾਣੀ ਹੈ ਕਾਲਜ ਚ ਪੋਲਿਟਿਕਸ ਉਸ ਟਾਈਮ ਤੇ ਜਿਵੇਂ ਚੱਲਦੀ ਵੀ ਕਾਲਜ ਚ ਸਿੱਧਾ ਪ੍ਰਧਾਨ ਖੜੇ ਕੀਤੇ ਜਾਂਦੇ ਜਾ ਕੇ ਉਸ ਟਾਈਮ ਦੀ ਕਹਾਣੀ ਹੈ ਤੇ ਕਹਾਣੀ ਮੋੜ ਮੋੜ ਘੋੜ ਖਾਂਦੀ ਜਾਂਦੀ ਜਾਂਦੀ ਭਗਤ ਸਿੰਘ ਦੀ ਫਲਸਫੇ ਤੇ ਜਲਦੀ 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 ਕਿਵੇਂ ਸਾਰੇ ਸਟੂਡੈਂਟਸ ਇਕੱਠੇ ਹੋ ਗਏ ਤੇ ਜਿਹੜੇ ਰਾਜ ਜਿਹੜੇ ਰਾਜਨੇਤਾ ਨੇ ਕਰੰਟ ਉੱਤੇ ਜੋ ਰਾਜ ਕਰ ਰਹੇ ਨੇ ਜੋ ਮਿਸਯੂਜ਼ ਕਰ ਰਹੇ ਮਿਸ ਗਾਈਡ ਕਰ ਰਹੇ ਆ ਉਹ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਬਾਅਦ ਹਰਾਉਂਦੇ ਆ ਸਾਰੀ ਫਿਲਮ ਇਹਦੇ ਦੇ ਬੇਸ ਤੇ ਇੱਕ ਜ਼ਿਆਦਾ ਇਹ ਦੱਸਿਆ ਗਿਆ ਹੈ ਕਿ ਸਾਨੂੰ ਕੀ ਨਹੀਂ ਕਰਨਾ ਚਾਹੀਦਾ ਯੂਥ ਨੂੰ ਕੀ ਕਰਨਾ ਚਾਹੀਦਾ ਉਹ ਸਭ ਨੂੰ ਪਤਾ ਹੁੰਦਾ ਪਰ ਕੀ ਨਹੀਂ ਕਰਨਾ ਚਾਹੀਦਾ ਉਹ ਇਸ ਮੂਵੀ ਚ ਦਿਖਾਇਆ ਗਿਆ ਹੈ ਜੀ ਫੋਨਲਿਨਰ ਡਾਇਰੈਕਟਰ ਪ੍ਰੋਡਿਊਸਰ ਤੋਂ ਬਾਰੇ ਦੱਸੋ ਡਾਇਰੈਕਟਰ ਰਾਈਟਰ ਇਹਦੇ ਹੈਪੀ ਰੋਡੇ ਭਾਈ ਨੇ ਰੋਡੇ ਗਾਲ ਜੀ ਬੜੇ ਨੇ ਰੋਡੇ ਪਿੰਡ ਇਹਨਾਂ ਦਾ ਤੇ ਪ੍ਰੋਡਿਊਸਰ ਨੇ ਇਹਦੇ ਆਸ਼ੂਰ ਰੋੜਾ ਜੀ ਸੁਨੀਲ ਬਾਂਸਲ ਜੀ ਤੇ ਰਿੰਪਲ ਬਰਾੜ ਜੀ ਤੇ ਅਸੀਂ ਇਸੇ ਕਰਕੇ ਵੀ ਗੁਜ਼ਾਰਿਸ਼ ਕਰਦੇ ਹਾਂ ਵੀ ਕੋਈ ਬਹੁਤ ਵੱਡੇ ਪ੍ਰੋਡਕਸ਼ਨ ਹਾਊਸ ਦੀ ਫਿਲਮ ਨਹੀਂ ਆ ਛੋਟੇ ਪ੍ਰੋਡਕਸ਼ਨ ਹਾਊਸ ਦੀ ਨਵੇਂ ਪ੍ਰੋਡਕਸ਼ਨ ਹਾਊਸ ਦੀ ਫਿਲਮਾਂ ਪਰ ਵੱਡੇ ਬਜਟ ਦੀ ਫਿਲਮਾਂ ਤੇ ਸਾਡੇ ਵਰਗੇ ਚਿਹਰਿਆਂ ਨੂੰ ਉਹਨਾਂ ਨੇ ਮੌਕਾ ਦਿੱਤਾ ਫਰੰਟ ਤੇ ਲਿਆ ਗਏ ਸਾਡੇ ਤੋਂ ਇਲਾਵਾ ਇਹਦੇ ਵਿੱਚ ਮਾਨਵ ਵੇਜਣੇ ਜਿਹੜੇ ਬੰਬੇ ਵਿੱਚ ਬਹੁਤ ਵੱਡੀਆਂ ਨਾਮੀ ਫਿਲਮਾਂ Netflix ਦੀਆਂ ਕਾਫੀ ਫਿਲਮਾਂ ਕਰ ਚੁੱਕੇ ਨੇ ਤਨਵੀਰ ਵੀਰ ਹੈ ਹਲੀਡ ਦੇ ਜਿਹੜੇ ਬੰਬੇ ਦਾ ਸਭ ਤੋਂ ਵੱਡਾ ਮੁਗਲ ਆਜ਼ਮ ਪਲੇ ਉਹਦੇ ਐਕਟਰ ਨੇ ਸਾਰੀ ਦੁਨੀਆ ਚ ਪਲੇ ਹੁੰਦਾ ਹੈ ਉਹਨੇ ਨਾਲ ਯੋਗਰਾਜ ਸਿੰਘ ਜੀ ਨੇ ਮਹਾਵੀਰ ਭੁੱਲਰ ਜੀ ਨੇ ਇਸ ਤੋਂ ਇਲਾਵਾ ਮਨਪ੍ਰੀ ਡੋਲੀ ਹੈ ਅ ਅਰਵਿੰਦਰ ਹੈ ਮੈਂ ਆ ਤੇ ਬਾਕੀ ਹੋਰ ਸਾਰੇ ਬਲਵਿੰਦਰ ਹੈ ਰਾਹੁਲ ਜੇਟਲੀ ਹੈ ਜਸਟ ਏ ਲੋਆ ਯਾਰ ਯਾਰ ਚੱਲੇ ਬਾਹਰ ਵਾਲਾ ਰਾਜਵੀਰ ਕੁੜੀ ਐ ਬਹੁਤ ਸਾਰੇ ਥੀਏਟਰ ਦੇ ਐਕਟਰ ਨੇ ਔਰ ਦੂਜੀ ਇਹਦੇ ਚ ਖਾਸ ਗੱਲ ਇਹ ਆ ਵੀ ਇਹਦੇ ਚ 90 ਪਲੱਸ ਜਿਹੜੇ ਆਰਟਿਸਟ ਆ ਆਡੀਸ਼ਨਸ ਦੇ ਥਰੂ ਲਏ ਗਏ ਆ 123 ਐਕਟਰਾਂ ਦੀ ਕਾਸਟ ਆ ਸਾਰੇ ਦੇ ਸਾਰੇ ਇਹਦੇ ਚ ਥੀਏਟਰ ਆਰਟਿਸਟ ਨੇ ਕਿਸੇ ਵੀ ਨਾਮੀ ਸਿੰਗਰ ਦਾ ਜਾਂ ਨਾਮੀ ਹੋਰ ਜਿਹੜੇ ਬੰਦੇ ਆ ਜਿਹਦਾ ਪਹਿਲਾਂ ਆਪਾਂ ਫਿਲਮਾਂ ਚ ਵੇਖਦੇ ਆਏ ਆ ਉਹਦਾ ਸਹਾਰਾ ਨਹੀਂ ਲਿਆ ਗਿਆ ਤੇ ਬਿਲਕੁਲ ਤੇ ਬਿਲਕੁਲ ਐਕਟਰਾਂ ਦੀ ਫਿਲਮਾਂ ਐਕਟਿੰਗ ਬੇਸਡ ਫਿਲਮਾਂ ਆ ਤੇ ਯੂਥ ਦੀ ਫਿਲਮ ਹੈ ਜੀ ਇਸੇ ਰੋਡੇ ਕਾਲਜ ਨਾਮ ਤੋਂ ਰੱਖਿਆ ਗਿਆ ਜੀ ਮਾਲਵੇੜਾ ਕਾਲਜ ਆ ਹਾਂਜੀ ਤੇ ਕਾਰਨ ਰੋਡੇ ਕਾਲਜ ਅਸਲ ਚ ਆਪਣੇ ਜਦੋਂ 2011 ਦੀ ਅਸੀਂ ਸਟੋਰੀ ਵਿਖਾਈ ਹੈ ਇਹਦੇ ਚ ਉਦੋਂ ਬਹੁਤ ਸਰਗਰਮ ਰਿਹਾ ਪਹਿਲਾਂ ਵੀ ਪੰਨ ਤੋੜਦੇ ਮਕਾਲੇ ਜੀ ਬੱਸ ਆਪ ਨੇ ਜਾਂਦੇ ਸੀ ਆਮ ਦੂਜੀ ਗੱਲ ਇਹ ਕਿ ਜਿੰਨੀਆਂ ਵੀ ਲਹਿਰਾਂ ਤੋਟੀਆਂ ਸਟੂਡੈਂਟਸ ਦੀ ਪੋਲਿਟਿਕਸ ਦੀ ਲਹਿਰਾਂ ਬਹੁਤ ਸਾਰੀਆਂ ਲਹਿਰਾਂ ਤੋਟੀਆਂ ਤੇ ਅਸੀਂ ਉਸ ਟਾਈਮ ਦੀ ਕਹਾਣੀ ਵਿਖਾਈ ਹੈ ਜਦੋਂ ਸਾਰੇ ਯੂਥ ਨੇ ਇਕੱਠੇ ਹੋ ਕੇ ਜੋ ਕਿ ਮਤਲਬ ਇਨਸਪਾਇਰਡ ਫਰਮ ਟ੍ਰੂ ਇਵੈਂਟਸ ਆ ਸੱਚੇ ਇਵੈਂਟਸ ਬਹੁਤ ਸਾਰੇ ਨੇ ਇਹਦੇ ਉਤੋਂ ਇਨਸਪਾਇਰ ਹੋ ਕੇ ਬਣਾਈ ਆ ਰੋਡੇ ਕਾਲ ਜਿਹਦਾ ਮਤਲਬ ਇਹੋ ਹੀ ਆ ਵੀ ਵੈਸੇ ਵੀ ਹੈਪੀ ਵੀਰਾਂ ਰੋਡੇ ਰੋਡੇ ਕਾਲ ਜਦੋਂ ਪੜਿਆ ਇੱਕ ਦੇ ਉਹਨਾਂ ਦੇ ਦਿਲੀ ਦੇ ਮਤਲਬ ਇਮੋਸ਼ਨਸ ਜੁੜੇ ਆ ਤੇ ਦੂਜਾ ਜਿਹੜੇ ਟਾਈਮ ਦੀ ਕਹਾਣੀ ਆ ਉਦੋਂ ਬਹੁਤ ਸਾਰਾ ਗਰਮ ਸੀ ਰੋਡੇ ਕਾਲ ਹੁਣ ਤਾਂ ਉਹਨਾਂ ਦਾ ਵੀ ਪਿੰਡ ਵਾਲੀ ਸੰਤਾ ਦਾ ਪਿੰਡ ਹੈ ਹਾਂਜੀ ਉਹ ਬਾਕੀ ਅਸੀਂ ਤਾਂ ਕਾਲਜ ਦੀ ਗੱਲ ਕੀਤੀ ਹੈ ਉਹ ਜੇ ਕਾਲਜ ਦੇ ਵਾਇਲੈਂਸ ਬੜਾ ਦਿਖਾਇਆ ਗਿਆ ਨਹੀਂ ਤੁਸੀਂ ਪਹਿਲਾਂ ਫਿਲਮ ਦੇਖੋ ਜਿਹੜਾ ਟ੍ਰੇਲਰ ਦਿਖਾਉਂਦੇ ਉਹਦੇ ਵਿੱਚ ਵਾਇਲੈਂਸ ਬਹੁਤ ਜ਼ਿਆਦਾ ਹੈ ਜੀ ਉਹਦੇ 'ਚ ਉਹ ਸਿਰਫ ਇੱਕ ਟ੍ਰੇਲਰ ਕੱਟਿਆ ਮੈਂ ਇਹੋ ਗੁਜ਼ਾਰਿਸ਼ ਕਰੂੰਗਾ ਵੀ ਤੁਸੀਂ ਫਿਲਮ ਜ਼ਰੂਰ ਵੇਖੋ ਬਿਲਕੁਲ ਫੈਮਿਲੀ ਦੀ ਫਿਲਮਾਂ ਮੈਂ ਇਸ ਗੱਲ ਦਾ ਦਾਅਵਾ ਕਰ ਸਕਦਾ ਤੁਸੀਂ ਫਿਲਮ ਤੋਂ ਬਾਅਦ ਦੇਖਣ ਤੋਂ ਬਾਅਦ ਇਸ ਚੀਜ਼ ਨੂੰ ਉਲਟ ਹੋ ਜਾਓਗੇ ਉਲਟ ਹੋ ਜਾਓਗੇ ਆਸ ਕੀ ਲੱਗਦੀ ਹੈ ਆਸ ਤੋਂ ਉਮੀਦ ਦਸ਼ਕਾ ਦਾ ਸੁਪਨਾ ਹੈ ਮੈਂ ਵੈਸੇ ਪਹਿਲਾਂ 8 ਸਾਲ ਤੋਂ ਕਰ ਰਹਾ ਮੇਰੀ 12-13 ਫਿਲਮਾਂ ਪਹਿਲਾਂ ਕਰ ਚੁੱਕੇ ਆ ਪਰ ਇਹਦੇ 'ਚ ਮੇਰਾ ਜਿਹੜਾ ਮੁੱਖ ਕਿਰਦਾਰਾਂ 'ਚ ਇੱਕ ਕਿਰਦਾਰ ਹੈ ਮੈਨੂੰ ਪੂਰੀ ਉਮੀਦ ਆ ਵੈਸੇ ਅਸੀਂ ਜਿਵੇਂ ਸਵੇਰ ਤੋਂ ਪਰਵਾਉਂਗਾ ਰਾਮੇਲ ਵੀ ਰਾਮੋਗੇ ਬਾਗਾ ਪੁਰਾਣਾ ਲੁਧਿਆਣਾ ਬਠਿੰਡਾ ਅੰਮ੍ਰਿਤਸਰ ਸਾਰੇ ਹਾਊਸਫੁੱਲ ਜਿਗੇ ਅੱਜ ਤੇ ਇਹੋ ਹੀ ਉਮੀਦ ਹੈ ਕਿ ਜਿੰਨਾ ਲੋਕਾਂ ਨੇ ਫਿਲਮ ਵੇਖੀ ਆ ਉਹ ਕੀ ਫਿਲਮ ਆਪਣੇ ਰਿਵਿਊ ਜ਼ਰੂਰ ਸ਼ੇਅਰ ਕਰੋ ਤੇ ਮੈਂ ਇਸ ਗੱਲ ਦਾ ਦਾਵਾ ਕਰ ਸਕਦਾ ਵੀ ਜੇ ਸਾਰੇ ਜਾਣੇ ਤੁਸੀਂ ਫਿਲਮ ਵੇਖਣ ਜਾਓਗੇ ਤੁਸੀਂ ਜੋ ਟ੍ਰੇਲਰ 'ਚ ਵੇਖਿਆ ਉਹ ਤੋਂ ਉਲਟ ਫਿਲਮ ਪਾਉਗੇ ਤੁਹਾਨੂੰ ਬਿਲਕੁਲ ਰਿਗਰਟ ਨਹੀਂ ਹੋਊਗਾ ਤੁਹਾਨੂੰ ਵਧੀਆ ਲੱਗੂਗਾ ਵੀ ਹਾਂ ਇਹ ਫਿਲਮ ਯੂਥ ਨੂੰ ਦਿਖਾਉਣੀ ਜ਼ਰੂਰੀ ਆ ਜਿਹੜੀ ਚੀਜ਼ ਦੀ ਯੂਥ ਨੂੰ ਅੱਜ ਲੋੜ ਆ ਜਿਹੜੀ ਇੱਕ ਗਾਈਡੈਂਸ ਦੀ ਲੋੜ ਆ ਉਹ ਬਿਲਕੁਲ ਅਸੀਂ ਫਿਲਮ 'ਚ ਦੇਣ ਦੀ ਕੋਸ਼ਿਸ਼ ਕੀਤੀ ਹੈ ਅਗਾ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀਆਂ ਫਿਲਮਾਂ ਕਰਨਾ ਪਈ ਮੈਂ ਤਾਂ ਜੀ ਕੰਮ ਕਰਨਾ ਚਾਹੁੰਦਾ ਵੈਸੇ ਮੇਰਾ ਇਸ ਤੋਂ ਬਾਅਦ ਪਰਮੇਸ਼ਵਰੇ ਨਾਲ 12 ਜਨਵਰੀ ਨੂੰ ਤਵਾ ਫਿਲਮ ਆ ਰਹੀ ਹੈ ਇੱਕ ਮੇਰੀ ਹੋਰ ਫਿਲਮ ਆ ਜਰਨੀ ਹੋਈ ਆ ਲੜਵਰੇ ਸਾਦ ਵਰੀਆ ਦੋ ਫਿਲਮਾਂ ਰਿਲੀ ਹੋਈਆਂ ਇੱਕ ਲੜਵਰੇਸ ਇੱਕ ਰੋਡੇ ਕਾਲਜ ਉਸ ਤੋਂ ਬਾਅਦ ਪ੍ਰਿੰਸਪਲ ਜੀ ਨਾਲ ਆ ਰਹੀ ਹੈ 31 ਜਨਵਰੀ ਨੂੰ ਮੇਰਾ ਤੇ ਸਿੱਧਾ ਸਿੱਧਾ ਮੁੱਦਾ ਆਪਣੇ ਕੰਮ ਨੂੰ ਲੈ ਕੇ ਕੰਮ ਕਰਨ ਦਾ ਜਿਹਦੇ ਚ ਮੈਨੂੰ ਚੈਲੈਂਜਿੰਗ ਕੰਮ ਮਿਲਦਾ ਹੈ ਕੋਈ ਵੀ ਮੈਨੂੰ ਕੋ ਕਰਕੇ ਵਧੀਆ ਲੱਗਦਾ ਐਸ ਵੇਲੇ ਕੌਣ ਕੌਣ ਆਇਆ ਕਰਦਾ ਐਸ ਵੇਲੇ ਸਾਡੀਆਂ ਤਿੰਨ ਟੀਮਾਂ ਜਾ ਰਹੀਆਂ ਮੇਰੇ ਨਾਲ ਮਨਪ੍ਰੀਤ ਡੌਲੀ ਹੈ ਮਨਪ੍ਰੀਤ ਲੋਜੀ ਨੇ ਬਾਕੀ ਸਾਡੇ ਹੋਰ ਬਿਹਾਈਂਡ ਦਾ ਕੈਮਰਾ ਜਿਹੜੇ ਨਾਲ ਮੈਂਬਰ ਨੇ ਬਾਕੀ ਸਾਡੀਆਂ ਇੱਕ ਟੀਮ ਸਾਡੀ ਮੋਗੇ ਵੱਗਾਂ ਪੁਰਾਣਾ ਵਾਲੀ ਸਾਈਡ ਤੇ ਗਈ ਹੋਈ ਹੈ ਇੱਕ ਬਠਿੰਡੇ ਵਾਲੀ ਸਾਈਡ ਤੇ ਗਈ ਹੈ ਜਿਹੜੇ ਵਾਲਾ ਗੁਰੂ ਤਾਂ ਹੋਂ ਦੇ ਨਾਤੇ ਅਸੀਂ ਮੈਂ ਇੱਧਰ ਦਾ ਵਾਕਟਰ ਸਾਂਭੀ ਤੇ ਮੇਰੇ ਨਾਲ ਮਾਹਵੀਰ ਭੁੱਲਰ ਭਾਜੀ ਸੀਗੇ ਅੰਮ੍ਰਿਤਸਰ ਹੁੰਦਾ ਸੀ ਇਕੱਲੇ ਰਹਿ ਗਏ ਉਹ ਆਪਣੇ ਘਰੇ ਵਾਪਸ। ਇੱਥੇ ਹੀ ਸ਼ੂਟਿੰਗ ਹੋਈਗੀ ਕਿਉਂਕਿ ਹੌਂਕਾਂ ਕੰਟਰੀ ਹੀ ਨਹੀਂ। ਨਹੀਂ ਸ਼ੂਟਿੰਗ ਸਾਰੀ ਆਪਣੀ ਲੋਕਲ ਹੀ ਰਹੀ ਹੈ। ਜ਼ਿਆਦਾਤਰ ਸ਼ੂਟ ਜਿਹੜਾ ਕਾਲਜ ਦਾ ਸ਼ੂਟ ਆ ਉਹ ਸਾਰਾ ਕਾਲਜ 'ਚ ਕੀਤਾ ਗਿਆ ਤੇ ਬਾਕੀ ਜਿਹੜਾ ਬਾਕੀ ਬਾਹਰ ਦਾ ਸ਼ੂਟ ਆ ਕਾਲਜ ਦੇ ਆਊਟਰ ਸ਼ੂਟ ਆ ਸਾਰਾ। ਮਤਲਬ ਪੰਜਾਬ 'ਚ ਸ਼ੂਟ ਆ ਸਾਰਾ। ਪੰਜਾਬ ਤੋਂ ਬਾਹਰ ਤਾਂ ਨਹੀਂ ਕਿਉਂਕਿ ਪੰਜਾਬ ਦੀ ਕਹਾਣੀ ਹੈ। ਸ਼ੂਟ ਵੀ ਸਾਰਾ ਇੱਥੇ ਰਿਹਾ। ਯਾਨੀ ਅਕੀਨਮ ਅਲਾਵਾ ਤੇ ਇਹ ਮਿਲਣ ਤੇ ਗੱਲ ਕਰਨ ਦਾ ਮੌਕਾ ਮਿਲਿਆ। ਮਹੱਲੇ ਤੱਕ ਮੌਕਾ ਨਹੀਂ ਮਿਲਿਆ ਮੈਂ ਮੌਕੇ ਦੀ ਤਰਾਸਟ। ਬਾਕੀ ਮੇਰਾ ਕੋਈ ਜੇ ਬੰਬੇ ਨੂੰ ਲੋੜਾ ਤੇ ਮੈਨੂੰ ਅੱਗੇ ਲੈ ਜਾਣ ਮੈਂ ਕਰੂੰਗਾ ਕੰਮ ਨਹੀਂ ਤੇ ਜਾ ਕੇ ਮੇਰਾ ਸਖਲ ਕਰਨਾ ਕੋਈ ਮੰਨੀ ਮੈਂ ਖੁਸ਼ ਆ ਪੰਜਾਬ ਚ ਬਹੁਤ